ਖੁੰਖਾਰ ਕੁੱਤਿਆਂ ਨੇ ਵੱਢਿਆ ਸੀ, ਜਿਨ੍ਹਾਂ ਵਿੱਚ ਇੱਕ ਕੁੱਤੀ ਵੀ ਸੀ ਤੇ ਬਹੁਤ ਬੁਰੀ ਤਰ੍ਹਾਂ ਜਿਨ੍ਹਾਂ ਨੂੰ 40 ਟਾਂਕੇ ਲੱਗੇ ਸੀ। ਮੀਨਾ ਨਾਮ ਦੀ ਇਹ ਉਹ ਖੁੰਖਾਰ ਕੁੱਤਾ ਹੈ ਜਿਹਨੇ ਕਿ ਔਰਤ ਨੂੰ, ਮੀਨਾ ਨਾਮ ਦੀ ਔਰਤ ਨੂੰ ਨਵੀਂ ਆਬਾਦੀ 'ਚ ਵੱਢਿਆ ਸੀਗਾ, ਜਿਹਦੇ ਕਾਰਨ ਉਹਨੂੰ 40 ਟਾਂਕੇ ਲੱਗੇ। ਤੁਸੀਂ ਇਹ ਦੇਖੋ, ਇਹ ਰਾਹ ਗਿੰਦੇ ਜਿਹੜਾ ਵੀ ਆਂਦਾ ਸੀ ਉਹਨਾਂ ਨੂੰ ਵੱਢਦੇ ਸੀ ਇਹ।
ਸਾਡੇ ਮਾਨਯੋਗ ਕਾਰਜ ਸਾਧਕ ਅਫਸਰ ਸਾਹਿਬ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਨਸਬੰਦੀ ਕੀਤੀ ਜਾਊਗੀ।
ਤੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਦਾ ਇਹਨਾਂ ਨੂੰ ਫੋਨ ਗਿਆ ਤੇ ਇਹਨਾਂ ਨੇ ਜਦੀ ਇਹ ਕੁੱਤਿਆਂ ਨੂੰ, ਖੁੰਖਾਰ ਨੂੰ ਜਦੀ ਫੜ ਕੇ ਲੈ ਕੇ ਆਏ ਨੇ। ਜੇ ਅੱਗੇ ਤੋਂ ਵੀ ਜੇ ਕਿਸੇ ਮਹੱਲੇ ਜਾਂ ਗਲੀ 'ਚ ਕੋਈ ਕੁੱਤਾ ਵੱਢਦਾ ਤੇ ਉਹਨਾਂ ਨੂੰ ਵੀ ਜਦੀ ਫੜਿਆ ਜਾਊਗਾ।
Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਦੇ ਨਵੀਂ ਆਬਾਦੀ ਇਲਾਕੇ 'ਚ ਘਰ ਦੇ ਬਾਹਰ ਗੇਟ ਤੇ ਹੀ ਕਈ ਖੁੰਖਾਰ ਕੁੱਤਿਆਂ ਵੱਲੋਂ ਇੱਕ ਮਹਿਲਾ ਨੂੰ ਬੁਰੀ ਤਰ੍ਹਾਂ ਵੱਢ ਕੇ ਜ਼ਖਮੀ ਕਰਨ ਦੀਆਂ ਮੀਡੀਆ 'ਚ ਖਬਰਾਂ ਆਉਣ ਦੇ ਬਾਅਦ ਨਗਰ ਕੌਂਸਲ ਖੰਨਾ ਆਈ ਹਰਕਤ 'ਚ ਅਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਦੇ ਆਦੇਸ਼ਾਂ ਤੇ ਖੰਨਾ ਸ਼ਹਿਰ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚੋਂ ਕੁੱਤਿਆਂ ਨੂੰ ਫੜਨ ਦੀ ਮੁਹਿੰਮ ਸ਼ੁਰੂ ਕੀਤੀ ਗਈ ਅਤੇ ਮਹਿਲਾ ਨੂੰ ਵੱਢਣ ਵਾਲੇ ਖੁੰਖਾਰ ਕੁੱਤੇ ਵੀ ਸਾਬਕਾ ਫਾਇਰ ਬ੍ਰਿਗੇਡ ਅਫਸਰ ਯਸ਼ਪਾਲ ਸ਼ਰਮਾ ਗੋਮੀ ਦੀ ਅਗਵਾਈ ਹੇਠ ਫੜ ਲਏ ਗਏ।
Punjab Live 18 News ਦੀ ਟੀਮ ਇੱਥੇ ਖੜੀ ਹੈ, ਕਮੇਟੀ ਹੈ ਨਗਰ ਕੌਂਸਲ ਹੈ, ਜਿੱਥੇ ਤੁਸੀਂ ਦੇਖੋਗੇ ਕਿ ਇੱਕ ਬਜ਼ੁਰਗ ਔਰਤ ਨੂੰ ਜੋ ਕਿ ਖੁੰਖਾਰ ਕੁੱਤਿਆਂ ਨੇ ਵੱਢਿਆ ਸੀ, ਜਿਨ੍ਹਾਂ ਵਿੱਚ ਇੱਕ ਕੁੱਤੀ ਵੀ ਸੀ ਤੇ ਬਹੁਤ ਬੁਰੀ ਤਰ੍ਹਾਂ ਜਿਨ੍ਹਾਂ ਨੂੰ 40 ਟਾਂਕੇ ਲੱਗੇ ਸੀ। ਮੀਨਾ ਨਾਮ ਦੀ ਔਰਤ ਸੀਗੀ, ਜਿਹਦੇ ਕਿ ਕਹਿਣਾ ਨਵੀਂ ਆਬਾਦੀ 'ਚ ਰਹਿੰਦੀ ਸੀਗੀ। ਤੇ ਉਹ ਆਪਾਂ ਕੁੱਤਿਆਂ ਨੂੰ ਦਿਖਾਣੇ ਆ ਤੁਹਾਨੂੰ। ਆਹ ਦੇਖੋ, ਆਹ ਕੁੱਤੇ ਨੇ, ਆਹ ਫੜ ਕੇ ਲਿਆਂਦੇ ਨੇ ਉੱਥੋਂ ਤੇ ਦੋ ਕੁੱਤੇ ਇਹ ਨੇ, ਇੱਕ ਨੂੰ ਇਹ ਕੁੱਤਿਆਂ ਦੀ ਉਹ ਨਸਬੰਦੀ ਕੀਤੀ ਜਾਊਗੀ।
ਇਹ ਪਹਿਲਾਂ ਪਈ ਸੀ ਇਹ ਕੁੱਤੀ ਉਹਨੂੰ।
ਐਵੇਂ ਜਦੋਂ ਪਊਗਾ।
ਨਹੀਂ ਆ ਤਕਰੀਬਨ।
ਇਹ ਉਹ ਖੁੰਖਾਰ ਕੁੱਤਾ ਹੈ ਜਿਹਨੇ ਕਿ ਔਰਤ ਨੂੰ, ਮੀਨਾ ਨਾਮ ਦੀ ਔਰਤ ਨੂੰ ਨਵੀਂ ਆਬਾਦੀ 'ਚ ਵੱਢਿਆ ਸੀਗਾ, ਜਿਹਦੇ ਕਾਰਨ ਉਹਨੂੰ 40 ਟਾਂਕੇ ਲੱਗੇ। ਤੁਸੀਂ ਇਹ ਦੇਖੋ, ਇਹ ਰਾਹ ਗਿੰਦੇ ਜਿਹੜਾ ਵੀ ਆਂਦਾ ਸੀ ਉਹਨਾਂ ਨੂੰ ਵੱਢਦੇ ਸੀ। ਇਹ ਉਹ ਖੁੰਖਾਰ ਕੁੱਤਾ ਸਾਨੂੰ ਵੀ ਵੱਢਣ ਨੂੰ ਪੈ ਰਿਹਾ, ਇਹ ਪਿੰਜਰਾ ਤੁੜਾ ਰਿਹਾ। ਹੁਣ ਪਿੰਜਰੇ 'ਚ ਬੰਦ ਏ ਆਪਾਂ ਗੱਲ ਕਰਨੇ ਆ, ਇਹਨਾਂ ਨੂੰ ਫੜ ਕੇ ਲੈ ਕੇ ਆਏ ਨੇ, ਸਾਡੇ ਨਾਲ ਖੜੇ ਨੇ ਯਸ਼ਪਾਲ ਗੋਮੀ ਜੀ। ਹਾਂਜੀ।
ਨਮਸਕਾਰ ਜੀ।
ਨਮਸਕਾਰ ਜੀ। ਯਸ਼ਪਾਲ ਜੀ, ਆ ਤੁਸੀਂ ਆ ਕੁੱਤਿਆਂ ਨੂੰ ਫੜ ਕੇ ਲੈ ਕੇ ਆਏ ਹੋ?
ਤਿੰਨ ਕੁੱਤੇ ਫੜ ਕੇ ਲਿਆਂਦੇ ਆ। ਮਾਨਯੋਗ ਮੰਤਰੀ ਸਾਹਿਬ ਦਾ ਫੋਨ ਆਇਆ ਸਾਡੇ ਕਾਰਜ ਸਾਧਕ ਅਫਸਰ ਜੀ ਨੂੰ। ਕਾਰਜ ਸਾਧਕ ਅਫਸਰ ਜੀ ਦਾ ਫੋਨ ਮੈਨੂੰ ਆਇਆ ਵੀ ਤੁਹਾਡੀ ਸੇਵਾ ਦੀ ਲੋੜ ਹੈ। ਮੈਂ ਇੱਕ ਰੁਝੇਵੇਂ ਕੰਮ ਲਈ ਕਿਸੇ ਮੈਰਿਜ ਤੇ ਸ਼ਗਨ ਦੇਣ ਜਾਣਾ ਸੀ, ਪਰ ਉਹਨੂੰ ਛੱਡ ਕੇ ਉੱਥੇ ਵੀ ਜਾ ਕੇ ਆਇਆ, ਬਟ ਇਹਨਾਂ ਨੂੰ ਪਹਿਲਾਂ ਸਮਝਿਆ ਮੈਂ ਫੜਨਾ, ਬਟ ਤਿੰਨ ਕੁੱਤੇ ਫੜੇ ਅਸੀਂ ਉੱਥੇ ਦੇ ਮਹੱਲੇ ਵਾਲਿਆਂ ਨੂੰ ਤੁਸੀਂ ਪੁੱਛ ਸਕਦੇ ਹੋ ਜਾ ਕੇ, ਬੜੇ ਇਹ ਪੈਰ ਨੂੰ ਵੀ ਪੈ ਗਏ ਸੀ ਮੇਰੇ ਇੱਕ ਨੂੰ, ਪਰ ਅਸੀਂ ਇਹਨੂੰ ਨੈੱਟ ਦੇ ਨਾਲ ਤੇ ਬੰਦਿਆਂ ਦੀ ਸਪੋਰਟ ਨਾਲ, ਹਿੰਮਤ ਦੀ ਸਪੋਰਟ ਨਾਲ ਅਸੀਂ ਇਹਨਾਂ ਨੂੰ ਫੜ ਲਿਆ।
ਕਿੰਨਾ ਕੁ ਟਾਈਮ ਲੱਗਿਆ ਫੜਨ ਨੂੰ?
ਸਾਨੂੰ 10-15 ਮਿੰਟ ਲੱਗੇ ਜੀ, ਕੰਮ ਕਰਨ ਦਾ ਹਿੰਮਤ ਹੋਣੀ ਚਾਹੀਦੀ ਹੈ।
ਕੁੱਤਿਆਂ ਦਾ ਨਸਬੰਦੀ ਕੀਤੀ ਜਾਊਗੀ?
ਹਾਂ, ਸਾਡੇ ਮਾਨਯੋਗ ਕਾਰਜ ਸਾਧਕ ਅਫਸਰ ਸਾਹਿਬ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਨਸਬੰਦੀ ਕੀਤੀ ਜਾਊਗੀ ਔਰ ਇਹਨਾਂ ਨੂੰ ਜਾਂ ਅਗਲਾ ਜੋ ਉਪਰਾਲਾ ਉਹਨਾਂ ਦਾ ਜਿੱਥੇ ਵੀ ਉਹ ਭੇਜਦੇ ਨੇ ਜਾਂ ਬੀੜ 'ਚ ਜਾਂ ਜੰਗਲਾਤ ਮਹਿਕਮੇ ਨੂੰ ਇਹਨਾਂ ਨੂੰ ਸਪੁਰਦ ਕੀਤਾ ਜਾਊਗਾ। ਬਟ ਇੱਕ ਕੁੱਤਾ ਉੱਥੇ ਹੋ ਰਹਿ ਗਿਆ, ਉਹ ਅਸੀਂ I think ਸ਼ਾਮ ਨੂੰ ਜਾਂ ਕੱਲ ਉਹ ਵੀ ਫੜ ਲਾਂਗੇ।
ਤੇ ਜਿਵੇਂ ਹੋਰ ਵੀ ਮਹੱਲਿਆਂ 'ਚ ਕਈ ਕਈ ਪਾਸੇ ਵੀ ਕੁੱਤੇ ਹੋਰ ਵੀ ਵੱਢਦੇ ਪਏ ਨੇ, ਉਹ ਵੀ ਪਕੜੇ ਜਾਣਗੇ?
ਦੇਖੋ, ਕਾਰਜ ਸਾਧਕ ਅਫਸਰ ਤੇ ਮੰਤਰੀ ਸਾਹਿਬ ਦਾ ਉਪਰਾਲਾ ਹੈ ਵੀ ਸ਼ਹਿਰ ਦੇ ਵਿੱਚ ਐਦਾਂ ਦਾ ਕੰਮ ਨਹੀਂ ਹੋਣ ਦੇਣਾ, ਉਹ ਫੜਨਗੇ। ਬਟ ਮੇਰੀ ਡਿਊਟੀ ਲੱਗੀ, ਉਹਨਾਂ ਨੇ ਕਿਹਾ ਮੈਨੂੰ ਤੇ ਮੈਂ ਇਹ ਸੇਵਾ ਨੂੰ ਨਿਭਾਇਆ। ਤੇ ਜਿਹੜੇ ਕੁੱਤੇ ਨੇ ਮੇਨ ਲੇਡੀਜ਼ ਨੂੰ ਕੱਟਿਆ ਸੀ ਤਾਂ ਉਹਨੂੰ ਜ਼ਰੂਰ ਸੀ ਫੜਨਾ ਵੀ ਉਹਨੂੰ ਫੜਿਆ ਜਾਵੇ। ਬਾਕੀ ਦੀ ਡਿਊਟੀ ਵੀ ਜਿੱਦਾਂ ਇਹ ਕਹਿਣਗੇ ਹੁਕਮ ਇਹਨਾਂ ਦਾ ਕਰਾਂਗਾ ਸੇਵਾ, ਮੈਂ ਤਾਂ ਆਪਣੀ ਸੇਵਾ ਹਮੇਸ਼ਾ ਦਿੰਦਾ ਹੀ ਹਾਂ।
ਸਾਡੇ ਨਾਲ ਖੜੇ ਨੇ ਯਸ਼ਪਾਲ ਗੋਮੀ ਜੀ। ਇਹਨਾਂ ਦਾ ਕਹਿਣਾ ਹੈ ਇਹ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਦਾ ਇਹਨਾਂ ਨੂੰ ਫੋਨ ਗਿਆ ਤੇ ਇਹਨਾਂ ਨੇ ਜਦੀ ਇਹ ਕੁੱਤਿਆਂ ਨੂੰ, ਖੁੰਖਾਰ ਨੂੰ ਜਦੀ ਫੜ ਕੇ ਲੈ ਕੇ ਆਏ ਨੇ। ਜੇ ਅੱਗੇ ਤੋਂ ਵੀ ਜੇ ਕਿਸੇ ਮਹੱਲੇ ਜਾਂ ਗਲੀ 'ਚ ਕੋਈ ਕੁੱਤਾ ਵੱਢਦਾ ਤੇ ਉਹਨਾਂ ਨੂੰ ਵੀ ਜਦੀ ਫੜਿਆ ਜਾਊਗਾ। ਸਾਡੇ ਨਾਲ ਖੜੇ ਨੇ ਹਿੰਮਤ ਜੀ। ਹਾਂਜੀ ਹਿੰਮਤ ਜੀ, ਇਹ ਕੁੱਤੇ ਫੜ ਕੇ ਲਿਆਂਦੇ ਨੇ?
ਆਓ ਜੀ, ਦੇਖੋ ਇਹ ਤਾਂ ਵੱਢਦੇ ਨੇ, ਵੈਸੇ ਤਾਂ ਉਹਦੇ ਵੱਢਿਆ ਜ਼ਿਆਦਾ ਉਹਨਾਂ ਨੂੰ ਤਾਂ ਵੈਸੇ ਅਸੀਂ ਟੈਂਡਰ ਲਾਇਆ ਹੋਇਆ, ਨਸਬੰਦੀ ਹੋਊਗੀ ਜੀ ਸਾਰੇ ਸ਼ਹਿਰ 'ਚ ਇਹਨਾਂ ਦੀ। ਹਾਂਜੀ, ਉਹ ਟੈਂਡਰ ਲਾਇਆ ਜੀ, ਸਿਰੇ ਚੜ ਜਾਵੇ, ਡਾਕਟਰ ਆਉਣਗੇ, ਇਹਨਾਂ ਦੀ ਵੀ ਨਸਬੰਦੀ ਉਹ ਕਰਾਉਣੀ ਆ ਅਸੀਂ।
ਸਕੂਲਾਂ 'ਚ ਬੱਚੇ ਬੁੱਚੇ ਪੜਨ ਜਾਂਦੇ ਨੇ ਜਿੱਥੇ ਦੇਖੋ
ਬਸ ਉਹ ਟੈਂਡਰ ਪ੍ਰੋਸੈਸ ਦੀ ਨਾ ਜੀ, ਜਦੋਂ ਵੀ ਹੋ ਗਿਆ ਨਸਬੰਦੀ, ਹੋਰ ਕੋਈ ਇਹਦਾ ਛੱਡਣ ਛਡਾਉਣ ਦਾ ਤਾਂ ਕੋਈ ਹੱਲ ਨਹੀਂ ਹੈ ਜੀ, ਨਾ ਕਾਨੂੰਨ ਇਹ ਕਹਿੰਦਾ ਵੀ ਛੱਡ ਦਿਓ ਜਾਂ ਉੱਥੋਂ ਫੜ ਲਓ, ਪਰ ਇਹ ਖੰਗਾਰੂ ਵੱਧ ਨੇ ਜੀ ਇਹਨਾਂ ਨਸਬੰਦੀ।
ਜਿਵੇਂ ਪੰਜਾਬ ਸਰਕਾਰ ਕੰਨੀਓ ਯਸ਼ਪਾਲ ਗੋਮੀ ਜੀ, ਜਿਵੇਂ ਹੁਣ ਉਹ ਉੱਥੇ ਠੇਕਾ ਦਿੱਤਾ ਗਿਆ ਵੀ ਜਿੰਨੇ ਕੁੱਤੇ ਨੇ ਅਵਾਰਾ ਫੜੇ ਜਾਣਗੇ ਉਹਨਾਂ ਦੀ ਨਸਬੰਦੀ ਵੀ ਕੀਤੀ ਜਾਊਗੀ।
ਬਿਲਕੁਲ ਜੀ, ਖੰਨੇ ਵੀ ਇਹੀ ਪ੍ਰੋਸੈਸ ਹੈ। ਸਾਡੇ ਕਾਰਜ ਸਾਧਕ ਅਫਸਰ ਸਾਹਿਬ ਨੇ ਇਹਨਾਂ ਨੇ ਟੈਂਡਰ ਲਾਤਾ, ਇਹਨਾਂ ਦੀ ਨਸਬੰਦੀ ਕੀਤੀ ਜਾਊਗੀ ਤਾਂ ਕਿ ਅੱਗੇ ਕੁੱਤਿਆਂ ਦੀ ਪੈਦਾਵਾਰ ਨਾ ਹੋ ਸਕੇ। ਤਾਂ ਉਹ ਬਹੁਤ ਅੱਛਾ ਉਪਰਾਲਾ ਹੈ। ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਦਾਂ ਦਾ ਸਿਸਟਮ ਬਣੂਗਾ ਖੰਨੇ 'ਚ। ਅੱਛੀ ਗੱਲ ਹੈ ਉਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ।
ਇਹ ਖੰਨੇ 'ਚ ਪਹਿਲੀ ਵਾਰ ਹੋਇਆ ਸਰਦਾਰ ਤਰਨਪ੍ਰੀਤ ਸਿੰਘ ਦੇ ਹੁਕਮਾਂ ਨਾਲ ਜਿਹੜੇ ਕੁੱਤੇ ਵੱਢਦੇ ਸੀਗੇ ਤੇ ਉਹਨਾਂ ਦੇ ਕਹਿਣ ਨਾਲ ਜਦੀ ਇਹ ਪਹਿਲੀ ਵਾਰ ਹੋਇਆ ਕਿ ਸਾਡੇ ਦੇਖਦੇ ਦੇਖਦੇ ਕਿ ਕੁੱਤੇ ਫੜ ਕੇ ਲਿਆਂਦੇ ਨੇ। Punjab Live 18 News ਤੋਂ ਮੈਂ ਓਮਕਾਰ ਸਿੰਘ ਸੱਤੂ, ਮੇਰੇ ਨਾਲ ਤਜਿੰਦਰ ਸਿੰਘ ਆਰਟਿਸਟ।
ਮੂਰਤੀ ਆ ਜੀ।
ਤੇ
ਬਾਬਾ ਜੀ ਕੰਮ ਕਰਕੇ ਨਿਕਲੀ ਦੀ, ਗੇਟ ਦੇ ਮੂਹਰੇ ਤਿੰਨ ਚਾਰ ਕੁੱਤੇ ਬੈਠੇ ਤੇ ਪੰਜ ਛੇ ਕੁੱਤੇ ਤੇ ਛੇਆਂ ਨੇ ਫੜ ਲਈ ਲੱਤ ਮੇਰੀ, ਲੱਤ ਛੱਡੀ ਨਾ ਮੇਰੀ। ਫਿਰ ਅੰਦਰੋਂ ਆਈਆਂ ਸਾਰੀਆਂ, ਉਹਨਾਂ ਨੇ ਇੰਨਾ ਤਾਂ ਉੱਥੇ ਲਹੂ ਨਿਕਲਿਆ ਮੇਰੇ। ਤੇ ਫਿਰ ਮੈਂ ਵਿਚਾਰੇ ਫਿਰ ਭਾਈ ਲੈ ਕੇ ਮਾਂਡੀ ਬਿਠਾ ਕੇ ਮੈਨੂੰ, ਫਿਰ ਉਹ ਇੱਥੇ ਤੱਕ ਲੈ ਕੇ ਆਇਆ। ਤੇ ਤਿੰਨ ਚਾਰਾਂ ਨੇ ਇੱਕ ਇੱਧਰ ਲੱਤ ਫੜ ਲਈ ਕੁੱਤੇ ਨੇ, ਇੱਧਰ ਫੜ ਲਈ ਇੱਕ ਲੱਤ। ਉਹ ਤੇ ਲਹੂ ਵੀ ਇੰਨਾ ਵੀ ਭੈਣਾ ਢੇਰ ਲਾ ਕੇ ਲਹੂ ਦਾ ਲੱਤ ਚੋਂ। ਹੋਰ ਹੁਣ ਤਾਂ 15-16 ਦੰਦ ਮਾਰੇ ਹੋਏ ਨੇ। ਹੋਰ ਗਰੀਬ ਤਾਂ ਬੰਦੇ ਆ, ਹੁਣ ਮੁੰਡਾ ਮੇਰਾ ਇਕੱਲਾ ਕੰਮ ਕਰ, ਚਾਰ ਕੁੜੀਆਂ ਨੇ ਮੇਰੇ, ਘਰ ਆ ਹੈ ਨਹੀਂ।
ਸਾਡੇ ਮਹੱਲੇ 'ਚ ਚਾਰ ਵਾਰ ਤਾਂ ਮੈਨੂੰ ਭਾਜੀ ਮੈਨੂੰ ਵੱਢਿਆ ਕੁੱਤੇ ਨੇ। ਸਾਡੇ ਘਰ ਕੰਮ ਕਰਦੀ ਵਿਚਾਰੀ ਗਰੀਬਣੀ ਵਿਚਾਰੀ 20-25 ਸਾਲ ਤੋਂ।
ਅੱਛਾ ਜੀ।
ਨਹੀਂ ਵੱਧੀ ਜੀ।
ਕੀ ਹੋਇਆ ਜੀ ਜਿਹੜਾ ਉਹ?
ਇਹ ਸਵੇਰੇ 9:30 ਘਰੋਂ ਕੰਮ ਕਰਕੇ ਨਿਕਲੀ ਹੈ, ਇਹਨੂੰ ਚਾਰ ਕੁੱਤੇ ਪੈ ਗਏ।
ਅੱਛਾ ਜੀ।
15 ਟੱਕ ਲੱਗੇ ਨੇ ਵਿਚਾਰੀ ਦੇ।
ਅੱਛਾ ਜੀ।
ਗਰੀਬ ਬੰਦੇ ਦੇ ਵਿਚਾਰੇ।